ਕਾਓ ਸੈਸ ਲਾਂਦੀ ਆ। ਆਹ ਦੇਖੋ, ਆਹ ਕਾਓ ਸੈਸ ਆ ਕਿੱਦਾਂ ਲੜ ਰਹੇ ਆ, ਪੂਰੀ ਗੱਡੀਆਂ ਦਾ ਡੈਮੇਜ ਕਰਦੀਆਂ। ਇਹ ਪਿਛਲੇ ਡੇਢ ਘੰਟੇ ਤੋਂ ਲੜ ਰਹੇ ਆ, ਪਿਛਲੇ ਡੇਢ ਘੰਟੇ ਤੋਂ। ਆਹ ਕਾਓ ਸੈਸ ਜਿਹੜਾ ਗਵਰਨਮੈਂਟ ਲੈਂਦੀ ਆ, ਇਹ ਕਿੱਥੇ ਜਾਂਦਾ ਕਾਓ ਸੈਸ? ਆਹ ਦੇਖ ਲਓ, ਪਿਛਲੇ ਡੇਢ ਘੰਟੇ ਤੋਂ ਲੜਾਈ ਚੱਲ ਰਹੀ ਹੈ ਔਰ ਇੱਕ ਗੱਡੀ ਜਿਹੜੀ ਡੈਮੇਜ ਹੋਈ ਹੈ, ਮੈਂ ਤੁਹਾਨੂੰ ਦਿਖਾਣਾ। ਆਹ ਦੇਖੋ, ਆਹ ਸਾਰੀ ਗੱਡੀ ਡੈਮੇਜ ਹੋ ਗਈ। ਇੱਕ ਗੱਡੀ ਬਿਲਕੁਲ ਹੀ ਡਿਜ਼ਾਇਰ ਆ ਜਿਹੜੀ, ਉਹ ਬਿਲਕੁਲ ਤੋੜ ਗਏ ਆ ਉਸ ਗੱਡੀ ਨੂੰ। ਆਹ ਦਿਖਾਣਾ ਜੀ ਮੈਂ ਤੁਹਾਨੂੰ, ਆਹ ਦੇਖੋ ਜੀ, ਕਿਆ ਜਿਹੜਾ ਕਾਓ ਸੈਸ ਇਕੱਠਾ ਹੁੰਦਾ ਆ, ਉਹ ਇਹ ਗੱਡੀ ਵਾਲੇ ਨੂੰ ਦਹਾਂਗੇ? ਜਿਹੜਾ ਕਾਓ ਸੈਸ ਇਕੱਠਾ ਹੁੰਦਾ ਆ, ਕਿਆ ਉਹਦਾ ਇਹ ਮੁਆਵਜ਼ਾ ਇਸ ਗੱਡੀ ਵਾਲੇ ਭਾਈ ਸਾਹਿਬ ਨੂੰ ਮਿਲੂਗਾ? ਆਹ ਦੇਖੋ ਚਾਰੇ ਪਾਸੇ ਤੋਂ, ਆਹ ਦੇਖੋ, ਆਹ ਗੱਡੀ ਦਾ ਹਾਲ ਕੀਤਾ, ਬੁਰਾ ਹਾਲ ਕਰ ਦਿਆ ਜੀ ਇਸ ਗੱਡੀ ਦਾ।